ਤੋਂ ਵਾਪਸ ਮੁੜ ਕੇ ਆਇਆ, ਮੈਂ ਇੱਕ ਚਿੱਠੀ ਪ੍ਰਧਾਨ ਮੰਤਰੀ ਜੀ ਨੂੰ ਲਿਖੀ ਕਿ ਪੰਜਾਬ ਨੂੰ ਅੱਜ ਕੇਂਦਰ ਦੀ ਲੋੜ ਹੈ, ਕੇਂਦਰ ਸਾਡੀ ਆ ਕੇ ਬਾਂਹ ਪਕੜੇ। ਉਸ ਦੇ ਦੋ ਦਿਨ ਦੇ ਬਾਅਦ ਮੁੱਖ ਮੰਤਰੀ ਸਾਹਿਬ ਨੇ ਇੱਕ ਸਤੰਬਰ ਨੂੰ ਚਿੱਠੀ ਲਿਖੀ ਪ੍ਰਧਾਨ ਮੰਤਰੀ ਨੂੰ। ਉਸੇ ਦਿਨ ਮੇਰੇ ਦਿਮਾਗ 'ਚ ਖਟਕ ਗਿਆ ਸੀ ਵੀ ਸਰਕਾਰ ਸੰਜੀਦਾ ਹੈ ਨਹੀਂ, ਸੀਰੀਅਸ ਹੈ ਨਹੀਂ। ਉਸ ਚਿੱਠੀ 'ਚ ਪੰਜਾਬ ਦੀ ਔਕੜਾਂ ਦਾ, ਪੰਜਾਬ ਦੀ ਮੁਸੀਬਤ ਦਾ ਜਾਂ ਪੰਜਾਬ ਦੇ ਜਿਹੜੀ ਗਰਾਊਂਡ ਰਿਐਲਿਟੀ ਹੈ ਉਸ ਤੋਂ ਪਾਸੇ ਹਟ ਕੇ, ਜਿਸ ਤਰ੍ਹਾਂ ਭਗਵੰਤ ਮਾਨ ਜੀ ਦੀ ਇੱਕ ਆਦਤ ਹੈ, ਉਹਨਾਂ ਨੇ ਇੱਕ ਕੋਝਾ ਮਜ਼ਾਕ ਜਿਹਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪਾਤਾ ਵੀ ਸਾਨੂੰ ਸੱਠ ਹਜ਼ਾਰ ਕਰੋੜ ਰੁਪਈਆ ਸਾਡਾ ਪੰਜਾਬ ਦਾ ਤੁਹਾਡੇ ਕਨੀ ਬੋਲਦਾ, ਉਹ ਸਾਡਾ ਭੇਜੋ। ਕਿੱਥੋਂ ਆਇਆ ਸੱਠ ਹਜ਼ਾਰ ਕਰੋੜ ਰੁਪਈਆ? ਕਿਉਂਕਿ ਉਸ ਇੱਕ ਤਰੀਕ ਤੋਂ ਪਹਿਲਾਂ ਕਿਸੇ ਨੇ ਸੱਠ ਹਜ਼ਾਰ ਦਾ ਅੰਕੜਾ ਨਹੀਂ ਸੀ ਸੁਣਿਆ। ਅੱਠ ਤੇ ਸੱਠ ਦੇ ਅੰਦਰ ਬੜਾ ਫਰਕ ਹੁੰਦਾ ਸਭ। ਅੱਠ ਹਜ਼ਾਰ ਵਾਲੀ ਗੱਲ ਤਾਂ ਹੁੰਦੀ ਸੀ ਵੀ ਅੱਠ ਹਜ਼ਾਰ ਸਾਡਾ ਬਕਾਇਆ ਪਿਆ ਜੀ ਆਰਡੀਐਫ ਦਾ, ਜਿਹਦਾ ਸੁਪਰੀਮ ਕੋਰਟ 'ਚ ਚਰਚਾ ਹੁੰਦੀ ਹੈ, ਸੁਪਰੀਮ ਕੋਰਟ 'ਚ ਕੇਸ ਗਿਆ, ਰੋਜ਼ ਉਹਦੀ ਗੱਲ ਆ ਜਾਂਦੀ ਹੈ, ਉਹ ਉਹਦੇ ਤੇ ਆ ਕੇ ਖੜ ਜਾਂਦਾ ਵੀ ਅੱਠ ਹਜ਼ਾਰ ਕਰੋੜ ਰੁਪਏ ਸਾਡਾ ਬਕਾਇਆ ਹੈ। ਪਰ ਅੱਠ ਤੇ ਸੱਠ ਦੇ ਅੰਦਰ ਬੜਾ ਫਰਕ ਹੁੰਦਾ ਹੈ। ਮੈਂ ਕਿਹਾ ਸ਼ਾਇਦ ਇਹਨਾਂ ਨੂੰ ਇੱਕ ਸੱਠ ਹਜ਼ਾਰ ਵਾਲੀ ਆਦਤ ਹੀ ਹੈ, ਕਿਉਂਕਿ ਯਾਦ ਕਰੋ ਉਹ ਉਹੀ ਸੱਠ ਹਜ਼ਾਰ ਹੈ। ਸੱਠ ਹਜ਼ਾਰ ਦਾ ਵਾਲੀ ਫਿਗਰ ਦੀ ਗੱਲ ਕਰਦਾ ਸਾਹਿਬ, ਸੱਠ ਹਜ਼ਾਰ ਦਾ ਅੰਕੜਾ ਕੇਜਰੀਵਾਲ ਸਾਹਿਬ ਨੇ ਚਾਲੂ ਕੀਤਾ ਸੀਗਾ। ਚਾਲੀ ਹਜ਼ਾਰ ਰੁਪਈਆ ਐਕਸਾਈਜ਼ ਦੇ ਠੇਕਿਆਂ ਚੋਂ ਕੱਢ ਕੇ ਲਿਆਉਂਗਾ ਮੈਂ ਤੇ ਵੀਹ ਹਜ਼ਾਰ ਰੁਪਈਆ ਮੈਂ ਰੇਤੇ ਵਾਲੇ ਕੰਮ ਚੋਂ ਕੱਢ ਕੇ ਲਿਆਉਂਗਾ, ਸੱਠ ਹਜ਼ਾਰ ਕਰੋੜ ਨਾਲ ਪੰਜਾਬ ਦਾ ਹੁਨਿਆਰਾ ਬਦਲ ਦਿਆਂਗੇ। ਇਹ ਉਹ ਸੱਠ ਹਜ਼ਾਰ ਹੈ ਜੀ। ਜਿਸ ਕਿਸਮ ਦੀ ਇਮੇਜਿਨੇਸ਼ਨ ਉਸ ਦਿਨ ਇਸਤੇਮਾਲ ਹੋਈ ਸੀ, ਉਸੇ ਕਿਸਮ ਦੀ ਵੀ ਕਹਿੰਦੇ ਜੇ ਜੀਐਸਟੀ, ਮੈਂ ਪੁੱਛਿਆ, ਉਹ ਮੈਂ ਦੇਖੀ ਇਹਨਾਂ ਦੀ ਮੰਗ ਪੱਤਰ ਜਿਹੜਾ ਇਹਨਾਂ ਨੇ ਸਬਮਿਟ ਕੀਤਾ ਹੈ, ਜਿਹੜੀ ਉਹਦੇ ਨਾਲ ਹੈ ਵੀ ਬ੍ਰੇਕਡਾਊਨ ਵੀ ਆ ਸੱਠ ਹਜ਼ਾਰ ਕਿੱਥੋਂ ਬਣਦੇ ਹੈ, ਉਹਦੇ 'ਚ ਪੰਜਾਹ ਹਜ਼ਾਰ ਕਰੋੜ ਪੰਜਾਹ ਹਜ਼ਾਰ ਕਰੋੜ ਦਾ ਅੰਕੜਾ ਪਾ ਰੱਖਿਆ ਵੀ ਜੇ ਜੀਐਸਟੀ ਨਾ ਲੱਗਦੀ, ਜੇ ਜੀਐਸਟੀ ਨਾ ਲੱਗਦੀ, ਅਠਾਰਾਂ ਤੋਂ ਚਾਲੂ ਹੋਈ ਹੈ ਜੀਐਸਟੀ, ਜੇ ਨਾ ਲੱਗਦੀ ਤਾਂ ਪੰਜਾਬ ਨੂੰ ਇੰਨਾ ਹੋਣਾ ਸੀਗਾ, ਇਹਦਾ ਸਾਨੂੰ ਖਾਮਿਆਜਾ ਭਰ ਕੇ ਦਿਓ। ਇੱਕ ਤਰੀਕ ਨੂੰ ਮੁੱਖ ਮੰਤਰੀ ਚਿੱਠੀ ਲਿਖ ਰਹੇ ਹੈ ਪ੍ਰਾਈਮ ਮਿਨਿਸਟਰ ਨੂੰ, ਤਿੰਨ ਤਰੀਕ ਨੂੰ ਜੀਐਸਟੀ ਕਾਉਂਸਲ ਦੀ ਮੀਟਿੰਗ ਹੈ ਸਾਹਿਬ। ਮੈਂ ਬਿਨਾਂ ਫੈਕਟਸ ਫਿਗਰ ਤੇ ਕੁਝ ਨਹੀਂ ਬੋਲਦਾ ਸਾਹਿਬ। ਤਿੰਨ ਤਰੀਕ ਨੂੰ ਜੀਐਸਟੀ ਕਾਉਂਸਲ ਦੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਜਿਹੜੇ ਸਲੈਬ ਘਟਾ ਕੇ ਦੋ ਸਲੈਬ ਕਰ ਦਿੱਤੇ ਗਏ, ਉਹਦੇ ਵਿੱਚ ਪੰਜਾਬ ਦੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ ਜਾਂਦੇ ਹੈ। ਚੀਮਾ ਸਾਹਿਬ ਨੇ ਉੱਥੇ ਬਾਹਰ ਆ ਕੇ ਬਿਆਨ ਦਿੰਦੇ ਆ, ਅਖਬਾਰਾਂ 'ਚ ਬਿਆਨ ਹੈ ਮੇਰੇ ਕੋਲ, ਉਹਨਾਂ ਦੇ ਬਿਆਨ ਮੈਂ ਲਈ ਫਿਰਦਾ, ਤੁਹਾਡੇ ਤੋਂ ਜ਼ਿਆਦਾ ਛਾਪੇ ਤਾਂ ਤੁਸੀਂ ਇਹ ਬਿਆਨ ਸਾਹਿਬ ਤੁਹਾਡੇ ਅਖਬਾਰਾਂ 'ਚ ਹੀ ਹੈ।
ਉਹਦੇ 'ਚ ਕਿਤੇ ਪੰਜਾਹ ਹਜ਼ਾਰ ਦਾ ਕੋਈ ਅੰਕੜਾ ਨਹੀਂ ਸਾਹਿਬ, ਨਾ ਹੀ ਸੱਠ ਹਜ਼ਾਰ ਦਾ ਅੰਕੜਾ ਵੀ ਅੱਠ ਹਜ਼ਾਰ ਮਿਲਾ ਕੇ ਤੇ ਅੱਠ ਸੌ ਕਰੋੜ ਰੁਪਏ ਕਹਿੰਦਾ ਪ੍ਰਧਾਨ ਮੰਤਰੀ ਜਿਹੜੀ ਗ੍ਰਾਮੀਣ ਸੜਕ ਯੋਜਨਾ ਸੀ, ਜਿਹੜਾ ਇਹਨਾਂ ਦੇ ਟੈਂਡਰ ਹੀ ਨਹੀਂ ਪਾਏ ਗਏ, ਉਹ ਵੀ ਜੋੜੀ ਬੈਠੇ ਹੈ ਵੀ ਉਹ ਵੀ ਸਾਡੇ, ਉਹ ਵੀ ਸਾਨੂੰ ਵਾਪਸ ਮੋੜੋ। ਉਹ ਸੱਠ ਹਜ਼ਾਰ ਦਾ ਇਹਨਾਂ ਨੇ ਕਿਤੇ ਜ਼ਿਕਰ ਨਹੀਂ ਕੀਤਾ। ਚੀਮਾ ਸਾਹਿਬ ਨੇ ਇਹਨਾਂ ਕਿਹਾ ਵੀ ਇਹ ਜਿਹੜੀ ਦੋ ਸਲੈਬਸ ਬਣਾਤੀਆਂ ਪੰਜਾਬ ਦੇ ਨਾਲ, ਪੰਜਾਬ ਦੇ ਰੈਵਨਿਊ ਨੂੰ ਉਹਦਾ ਨੁਕਸਾਨ ਹੋਊਗਾ, ਉਹਦੇ ਤੇ ਵੀ ਗੌਰ ਕਰੋ। ਪਰ ਸੱਠ ਹਜ਼ਾਰ ਦੀ ਗੱਲ ਚੀਮਾ ਸਾਹਿਬ ਨੇ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿਉਂਕਿ ਕਿਸੇ ਵੀ ਆਈਏਐਸ ਆਫੀਸਰ ਨੇ ਉਹ ਜਿਹੜਾ ਬਣਾਇਆ ਹੈ ਨਾ ਚਿੱਠੀ, ਜਿਸ 'ਚ ਪਾਇਆ ਪੰਜਾਹ ਹਜ਼ਾਰ ਜੀਐਸਟੀ ਦਾ, ਦਸ ਹਜ਼ਾਰ ਆਰਟੀਐਫ ਦਾ ਤੇ ਸੜਕਾਂ ਵਾਲੇ ਮਿਲਾ ਕੇ ਸਾਨੂੰ ਸੱਠ ਹਜ਼ਾਰ ਬਣਾ ਕੇ ਦਿਓ, ਕਿਸੇ ਆਈਏਐਸ ਅਫਸਰ ਨੇ ਉਹਦੇ ਤੇ ਸਾਈਨ ਨਹੀਂ ਕਰਨੇ ਸਾਹਿਬ, ਨਾ ਹੀ ਕਿਸੇ ਪ੍ਰਿੰਸੀਪਲ ਸੈਕਟਰੀ ਫਾਈਨਾਂਸ ਨੇ ਜਾਂ ਕਿਸੇ ਨੇ ਉਹਦੇ ਤੇ ਸਾਈਨ ਕੀਤੇ। ਇੱਕ ਫਰਜ਼ੀ ਕਾਗਜ਼ ਹੈ, ਉਹ ਚੱਕੀ ਫਿਰਦੇ, because ਜਿਸ ਦਿਨ ਆਈਏਐਸ ਕਿਸੇ ਨੇ ਸਾਈਨ ਕਰਤੇ, ਮੈਂ ਨਹੀਂ ਸਮਝਦਾ ਵੀ ਉਹਨੂੰ ਅਗਲੇ ਦਿਨ ਆਈਏਐਸ ਦੀ ਉਹਦੇ ਤੋਂ ਵਿਡਰਾਅ ਨਾ ਕਰਕੇ ਉਹਦੇ ਤੇ ਪਰਚਾ ਨਾ ਦਰਜ ਹੋ ਜੇ ਕਿਤੇ। ਸਭ ਸਮਝਦੇ ਸਾਹਿਬ। ਮੈਂ ਕਿਉਂ ਆ ਤੁਹਾਨੂੰ ਦੱਸ ਰਿਹਾ ਆ, ਮੈਂ ਰਾਜਨੀਤੀ ਨਹੀਂ ਕਰ ਰਿਹਾ ਸਾਹਿਬ, ਮੈਂ ਇਸ ਸਰਕਾਰ ਦਾ ਗੈਰ ਜ਼ਿੰਮੇਵਾਰਾਨਾ ਜਿਹੜਾ ਅੰਦਾਜ਼ ਹੈ ਉਹਦੇ ਤੇ ਤੁਹਾਡੇ ਸਾਹਮਣੇ ਰੋਸ਼ਨੀ ਪਾ ਰਿਹਾ। ਤੇ ਇੱਥੇ ਗੱਲ ਆ ਕੇ ਮੁੱਕਦੀ ਨਹੀਂ ਸਾਹਿਬ। ਆ ਤਾਂ ਚਲੋ ਇੱਕ ਸਤੰਬਰ ਦੀ ਗੱਲ ਹੈ, ਅੱਜ ਆਪਾਂ ਬਾਰਾਂ ਤਰੀਕ 'ਚ ਬੈਠੇ ਆ। ਮੈਂ ਹੁਣ ਤੋਂ ਇੱਕ ਘੰਟੇ ਪਹਿਲਾਂ ਦੀ ਗੱਲ ਕਰਦਾ। ਟਾਈਮ ਕੀ ਹੈ ਸਰ? ਦੇਖਿਓ ਪ੍ਰਧਾਨ ਜੀ, ਪੌਣੇ ਦੋ, ਸਾਢੇ ਬਾਰਾਂ, ਹੁਣ ਤੋਂ ਸਵਾ ਘੰਟੇ ਪਹਿਲਾਂ ਮੁੱਖ ਮੰਤਰੀ ਸਾਹਿਬ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹੈ, ਚੰਡੀਗੜ੍ਹ ਹੋਈ ਸੀ ਸ਼ਾਇਦ, ਕਿਉਂਕਿ ਅੱਜ ਤਾਂ ਹਾਲਾਤ ਉਹਨਾਂ ਦੇ ਠੀਕ ਆਏ ਹੈ। ਮੈਂ ਉਹਨਾਂ ਦੀ ਮਿਜਾਜ਼ ਪੁਰਸੀ ਮੈਂ ਵੀ ਕਰਨਾ। ਪੰਜਾਬ ਦੇ ਅੰਦਰ ਇੱਕ ਸਾਹ ਦਾ ਸਾਂਝ ਆਇਆ ਹੈ, ਸੌਖਾ ਸਾਹ ਵੀ ਚਲੋ ਮੁੱਖ ਮੰਤਰੀ ਸਾਹਿਬ ਆ ਗਏ ਜੀ, ਕਮਾਨ ਸੰਭਾਲ ਲਈ। ਪਰ ਵੈਸੇ ਮੇਰਾ ਮੰਨਣਾ ਹੈ, ਕਿਉਂਕਿ ਕੱਲ ਜਦੋਂ ਗਵਰਨਰ ਸਾਹਿਬ ਬਾਹਰ ਆਏ ਹੈ ਫੋਰਟਿਸ ਹਸਪਤਾਲ ਤੋਂ, ਉਹਨਾਂ ਨੇ ਕਿਹਾ ਸੀਗਾ ਮੈਂ ਬੋਲ ਕੇ स्वास्थ्य तो उनका ठीक है, पर मैंने भगवंत मान जी को सलाह दी है अभी दो तीन दिन अभी आप और आराम कर लो, पूरा स्वस्थ लाभ लेके आना। ਤੇ ਕਈ ਸਾਥੀਆਂ ਨੇ ਆ ਵੀ ਕਿਹਾ ਸੀਗਾ, ਵੈਸੇ ਤਾਂ ਜੀ ਭਗਵੰਤ ਮਾਨ ਜੀ ਉੱਥੇ ਬੈਠੇ ਰਹਿਣ ਤਾਂ ਵੀ ਫਰਕ ਨਹੀਂ ਪੈਂਦਾ, ਕਿਉਂਕਿ ਸਰਕਾਰ ਤਾਂ ਕੇਜਰੀਵਾਲ ਸਾਹਿਬ ਚਲਾ ਰਹੇ ਹੈ।
ਬਿਲਕੁਲ।
ਪਰ ਚਲੋ ਆ ਗਏ, ਉੱਥੇ ਸਟੇਜ ਤੇ ਬੈਠੇ ਹੋਏ, ਇਸੇ ਤਰ੍ਹਾਂ ਸਟੇਜ ਤੇ ਬੈਠੇ ਸਭ, ਜਿੱਥੇ ਰਵਨੀਤ ਬਿੱਟੂ ਜੀ ਬੈਠੇ, ਉੱਥੇ ਪੰਜਾਬ ਦੇ ਪ੍ਰਿੰਸ ਆਪਣੇ ਚੀਫ ਸੈਕਟਰੀ ਸਾਹਿਬ ਕੈਪ ਸਿਨਹਾ ਜੀ ਬੈਠੇ ਹੈ। ਦੇਖੋ ਇਸ ਸਰਕਾਰ ਦਾ ਸਭ ਐਸੇ ਤਾਂ हाथ कंगन को आरसी क्या, ਪੜ੍ਹੇ ਲਿਖੇ ਕੋ ਫਾਰਸੀ ਕਿਆ। ਥੋੜਾ ਜਿਹਾ ਰਿਵਾਈਂਡ ਕਰਿਓ, ਤੁਹਾਡੇ ਮੋਬਾਈਲ 'ਤੇ ਜਿਹੜੀ ਆ ਇਹਨਾਂ ਦੀ ਇੰਟਰਵਿਊ ਹੈ ਸਾਹਿਬ।
ਕਿਹੜੀ ਜੀ ਆਪਣੇ?
ਛੱਡ ਦਿਓ ਇੱਕ ਮਿੰਟ। ਇਹਨਾਂ ਦੀ ਉਹ ਕਹਿ ਰਿਹਾ ਮੇਰੇ ਕੋਲ ਤਾਂ ਸਿਰਫ ਪੰਦਰਾਂ ਸੌ ਕਰੋੜ ਰੁਪਏ ਆਏ ਹੈ। ਚੀਫ ਮਿਨਿਸਟਰ ਭਗਵੰਤ ਮਾਨ ਜੀ ਕਹਿ ਰਹੇ ਹੈ ਪੰਦਰਾਂ ਸੌ ਕਰੋੜ ਰੁਪਏ ਸਾਡੇ ਕੋਲ ਬੋਲਦੇ ਆ, ਸਾਡੇ ਕੋਲ ਬਾਰਾਂ ਹਜ਼ਾਰ ਕਰੋੜ ਰੁਪਏ ਨਹੀਂ।
ਜਦੋਂ ਪੱਤਰਕਾਰ ਪੁੱਛਦੇ ਆ, ਕਹਿੰਦੇ ਪ੍ਰਧਾਨ ਮੰਤਰੀ ਦਾ ਬਾਰਾਂ ਹਜ਼ਾਰ ਕਹਿ ਕੇ ਗਏ ਹੈ, ਤੁਹਾਡੇ ਮੰਤਰੀ ਬਾਰਾਂ ਹਜ਼ਾਰ ਕਹਿ ਰਹੇ ਹੈ। ਮੁੰਡੀਆਂ ਸਾਹਿਬ, ਮੁੰਡੀਆਂ ਸਾਹਿਬ ਦਾ ਬਿਆਨ ਵੀ ਇੱਕ ਮਿੰਟ ਦਿਖਾਈ ਦਿਓ।
ਹੈਲੋ।
ਚਲਾਓ।
ਚਲਾ ਦਿਓ ਨਾ, ਪਲੇ ਕਰ ਦਿਓ।
ਆ ਕੱਲ ਦੀ ਮੁੰਡੀਆਂ ਸਾਹਿਬ ਦੀ ਹੈ ਜੀ।
ਆਵਾਜ਼ ਉੱਚੀ ਕਰ ਦਿਓ।
ਕਿੱਥੇ ਦਾ ਮਾਈਕ ਹੈ?
ਆ ਜਾਣਾ, ਆ ਜਾਣਾ ਹੁਣ। ਥੱਲੇ ਬੰਦ ਹੋ ਗਿਆ। ਚੱਲ।
ਪਲੇ ਚੱਲ ਰਿਹਾ ਸਾਹਿਬ ਦਾ।
ਥੱਲੇ ਥੱਲੇ ਲੈ ਕੇ ਜਾਓ, ਸਪੀਕਰ ਉੱਪਰ ਲੈ ਆਓ ਨਾ।
ਦੁਬਾਰਾ ਕਰੋ।
ਕਹਿੰਦੇ ਜੀ ਬਾਰਾਂ ਹਜ਼ਾਰ ਇੱਕ ਸੌ ਅਠਾਈ ਕਰੋੜ ਰੁਪਈਆ ਸਾਡੇ ਕੋਲ ਬੋਲਦਾ ਹੈ। ਚੀਫ ਮਿਨਿਸਟਰ ਸਾਹਿਬ ਕਹਿ ਰਹੇ ਹੈ ਸਾਡੇ ਕੋਲ ਪੰਦਰਾਂ ਸੌ ਕਰੋੜ ਰੁਪਈਆ ਹੈ। ਜਦੋਂ ਪੱਤਰਕਾਰਾਂ ਨੇ ਇਹ ਸਵਾਲ ਕੀਤਾ ਤੇ ਭਗਵੰਤ ਮਾਨ ਜੀ ਨੇ ਕੈਪ ਸਿਨਹਾ ਜੀ ਨੂੰ ਕਿਹਾ, ਸਿਨਹਾ ਸਾਹਿਬ ਤੁਸੀਂ ਸਮਝਾਓ। ਤੇ ਸਿਨਹਾ ਸਾਹਿਬ ਕੀ ਕਹਿ ਰਹੇ ਹੈ? ਕਹਿੰਦੇ ਜੀ ਪੰਜਾਬ ਸਟੇਟ ਤਾਂ ਇੱਕ ਬੈਂਕ ਹੈ, ਬੈਂਕ ਦੇ ਵਿੱਚ ਸੈਂਟਰ ਤੋਂ ਪੈਸਾ ਆਉਂਦਾ ਹੈ, ਐਸਡੀਐਫ ਦਾ, ਐਨਡੀਐਫ ਐਨਡੀਐਫ ਦਾ ਜਿਹੜਾ, ਐਨਡੀਆਰਐਫ ਦਾ ਜਿਹੜਾ ਪੈਸਾ ਆਉਂਦਾ ਹੈ, ਪੱਚੀ ਫੀਸਦੀ ਦਾ ਸਟੇਟ ਦਾ ਪੈਂਦਾ, ਪਝੱਤਰ ਫੀਸਦੀ ਗਵਰਨਮੈਂਟ ਦਾ ਸੈਂਟਰ ਦਾ ਆਉਂਦਾ ਹੈ। ਉਸ ਬੈਂਕ ਦੇ ਅੰਦਰ ਆ ਐਂਟਰੀ ਬੋਲਦੀ ਹੈ ਜੀ, ਆ ਐਂਟਰੀ ਹੈ ਸਾਡੇ ਆ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਐਂਟਰੀ ਬੋਲਦੀ ਹੈ। ਤੇ ਕਹਿੰਦੇ ਜੀ ਫਿਰ ਤੁਸੀਂ ਲੈਣ ਨਾਲ ਕਹਿੰਦੇ ਅਗਰ ਬੈਂਕ 'ਚ ਤੁਸੀਂ ਇਕੱਠੇ ਜਾ ਕੇ ਕਹੋ ਵੀ ਬਾਰਾਂ ਹਜ਼ਾਰ ਕਰੋੜ ਰੁਪਏ ਸਾਡੇ ਦੇ ਦਿਓ ਤਾਂ ਬੈਂਕ ਨੇ ਇਕੱਠੇ ਦੇਣੇ ਨਹੀਂ, ਪਰ ਐਂਟਰੀ ਇਹ ਬੋਲਦੀ ਹੈ। ਸਭ ਭਗਵੰਤ ਮਾਨ ਜੀ ਕਹਿ ਰਹੇ ਮੇਰੇ ਕੋਲ ਪੰਦਰਾਂ ਸੌ ਕਰੋੜ ਰੁਪਏ ਹੈ, ਚੀਫ ਸੈਕਟਰੀ ਸਾਹਿਬ ਕਹਿ ਰਹੇ ਨਹੀਂ ਜੀ ਐਂਟਰੀ ਬੋਲਦੀ ਹੈ, ਕੇਂਦਰ ਦੇ ਪੈਸੇ ਹੈ, ਬਾਰਾਂ ਹਜ਼ਾਰ ਕਰੋੜ ਰੁਪਏ ਹੈ, ਉਹਦੇ ਤੇ ਵਿਆਜ ਵੀ ਪੈਂਦਾ ਹੈ, ਮਿਲਦਾ ਬੈਂਕ 'ਚ ਜਦੋਂ ਪੈਸਾ ਪਿਆ ਹੈ ਤੇ ਉਹਦਾ ਵਿਆਜ ਵੀ ਹੁੰਦਾ ਸਭ ਤੋਂ। ਅਗਰ ਮੇਰਾ ਉਹੀ ਕਹਿ ਰਿਹਾ ਕੈਪ ਸਿਨਹਾ ਜੀ, ਜਦੋਂ ਤੁਹਾਡਾ ਪੈਸਾ ਬੈਂਕ 'ਚ ਪਿਆ ਹੈ ਉਹ ਬੈਂਕ ਉਹਦੇ ਤੇ ਵਿਆਜ ਵੀ। ਸਭ ਕੌਣ ਸਹੀ ਬੋਲ ਰਿਹਾ, ਕੌਣ ਗਲਤ ਬੋਲ ਰਿਹਾ? ਆਹ ਸਰਕਾਰ ਦੀ ਗੈਰ ਜ਼ਿੰਮੇਵਾਰਾਨਾ ਜਿਹੜੀ ਹਰਕਤ ਹੈ, ਕਿਸ ਤਰ੍ਹਾਂ ਇਸ ਗੱਲ ਨੂੰ ਕੋਈ ਐਕਸੈਪਟ ਕਰੂਗਾ? ਇਹਦਾ ਜਿੰਦਾ ਜਾਗਦਾ ਨਮੂਨਾ ਪੇਸ਼ ਹੋਇਆ ਖੁਦ ਪ੍ਰਧਾਨ ਮੰਤਰੀ ਦੀ ਜੀ ਪ੍ਰੈਜ਼ੈਂਸ ਦੇ ਅੰਦਰ। ਰਵਨੀਤ ਬਿੱਟੂ ਜੀ ਸਾਡੇ ਮੰਤਰੀ ਸਾਹਿਬ ਉੱਥੇ ਖੜੇ ਸੀਗੇ ਜਦੋਂ ਕੈਪ ਸਿਨਹਾ ਹੋਰਾਂ ਨੇ ਉੱਥੇ ਪ੍ਰੈਜੈਂਟੇਸ਼ਨ ਕੀਤੀ ਵੀ ਆ ਪੰਜਾਬ ਨੂੰ ਕਿਵੇਂ, ਪੰਜਾਬ ਮੇਂ ਆਪਕੇ ਹਾਲਾਤ ਕੈਸੇ, ਉਹਨਾਂ ਨੇ ਸਮਝਾਇਆ ਕੈਪ ਸਿਨਹਾ ਜੀ ਨੇ ਕਿ ਕਿਤਨੀ ਹੈ। ਕਹਿੰਦਾ ਜੀ ਤੇਰਾਂ ਹਜ਼ਾਰ ਦੋ ਸੌ ਉਨਾਨਵੇਂ, ਇੱਕ ਤਿੰਨ ਦੋ ਅੱਠ ਨੌਂ, ਤੇਰਾਂ ਹਜ਼ਾਰ ਦੋ ਸੌ ਉਨਾਨਵੇਂ ਕਰੋੜ ਰੁਪਏ ਦਾ ਸਾਡੀ ਡਿਮਾਂਡ ਹੈ। ਤੇ ਨਾਲ ਹੀ ਮੁੰਡੀਆਂ ਸਾਹਿਬ ਖੜੇ ਸੀਗੇ, ਮੁੰਡੀਆਂ ਸਾਹਿਬ ਕਹਿੰਦੇ ਨਹੀਂ ਜੀ ਸਾਡੀ ਵੀਹ ਹਜ਼ਾਰ ਕਰੋੜ ਰੁਪਏ ਦੀ ਮੰਗ ਹੈ। ਸਾਹਿਬ ਸੱਤ ਹਜ਼ਾਰ ਕਰੋੜ ਰੁਪਏ ਦਾ ਕੋਈ ਫਰਕ ਹੀ ਨਹੀਂ ਸਾਹਿਬ, ਤੇਰਾਂ ਹਜ਼ਾਰ ਤੇ ਵੀਹ ਹਜ਼ਾਰ ਦੇ ਅੰਦਰ ਸੱਤ ਹਜ਼ਾਰ ਕਰੋੜ ਰੁਪਏ ਦਾ ਫਰਕ ਹੈ ਸਾਹਿਬ। ਕਹਿੰਦੇ ਨੇ ਚੋਰੀ ਦਾ ਮਾਲ ਤੇ ਡਾਂਗਾਂ ਦੇ ਗੱਜ ਕੀ ਫਰਕ ਪੈਂਦਾ, ਧੱਕੀ ਤੁਰਿਆ ਕੀ ਫਰਕ ਪੈਂਦਾ, ਸੱਤ ਹਜ਼ਾਰ ਕਰੋੜ ਦੀ ਕੀ ਗਿਣਤੀ ਹੈ ਇੱਥੇ ਸਭ। ਕਿਸ ਤਰ੍ਹਾਂ ਇਸ ਸਰਕਾਰ ਦੇ ਇਸ ਰਵੱਈਏ ਨੂੰ ਕੌਣ ਐਕਸੈਪਟ ਕਰੂਗਾ, ਮੈਂ ਆਹ ਪੁੱਛਣਾ ਚਾਹੁੰਦਾ ਇਹਨਾਂ ਤੋਂ। ਇਹਦਾ ਤੇ ਬਾਰਾਂ ਹਜ਼ਾਰ ਪਏ ਕਿ ਨਹੀਂ ਪਏ? ਭਗਵੰਤ ਮਾਨ ਜੀ ਗੱਲਾਂ ਕਰਦੇ ਕਰਦੇ ਭੁੱਲ ਜਾਂਦੇ ਪਹਿਲਾਂ ਕੀ ਕਹਿ ਗਏ, ਕਿਉਂਕਿ ਅੱਜ ਕੱਲ੍ਹ ਇਲੈਕਟ੍ਰੋਨਿਕਸ ਦਾ ਜ਼ਮਾਨਾ ਸਾਹਿਬ, ਹਰੇਕ ਚੀਜ਼ ਰਿਕਾਰਡਡ ਹੈ। ਇੱਕ ਮਿੰਟ ਮੈਂ ਤੁਹਾਡਾ ਫੇਰ ਲਊਂਗਾ। ਇੱਕ ਮੈਂ ਭਗਵੰਤ ਮਾਨ ਜੀ ਦਾ ਹੀ ਤੁਹਾਨੂੰ ਦਿਖਾ ਦਿਆਂ, ਮੁੰਡੀਆਂ ਸਾਹਿਬ ਨੂੰ ਤਾਂ ਚਲੋ ਮੁੰਡੀਆਂ ਸਾਹਿਬ ਦਾ
ਆਵਾਜ਼ ਨਹੀਂ ਹੈ ਉਹਨਾਂ ਦੀ।
ਹੈਗੀ ਆਵਾਜ਼ ਹੈਗੀ।
ਨਹੀਂ, ਆਹ ਤਾਂ ਹੈਗੀ ਆ।
ਚਲਾਓ,
ਕਹਿੰਦੇ ਕੇਂਦਰ ਤੋਂ ਮੰਗ ਲਓ, ਕਿਉਂ ਮੰਗਾ ਮੈਂ? ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੁੰਦਾ ਨਾ, ਕੁਦਰਤੀ ਆਫਤ ਦਾ ਬਹੁਤ ਪੈਸਾ ਪਿਆ ਜੀ, ਇਹਨਾਂ ਨੂੰ ਵਰਤਣਾ ਨਹੀਂ ਆਉਂਦਾ ਸੀ।
ਸੁਣ ਲਓ ਸਰ, ਬਹੁਤ ਪਏ, ਇਹਨਾਂ ਨੂੰ ਵਰਤਣਾ ਨਹੀਂ ਸੀ ਆਉਂਦਾ, ਮੈਂ ਵਰਤ ਹੂੰ
ਵਰਤੂਗਾ ਕਿਉਂ ਮੰਗੀਏ ਵੀ ਉਹਨਾਂ ਤੋਂ ਜਦੋਂ ਹੈਗਾ ਸਾਡੇ ਕੋਲੇ? ਸਾਡਾ ਹੱਕ ਹੀ ਦੇ ਦਿਓ, ਕੋਈ ਇਹ ਨਹੀਂ ਮੰਗਦੇ।
ਹੁਣ ਕਹਿੰਦੇ ਆ ਸਾਡਾ ਕਹਿੰਦਾ ਇਹਨਾਂ ਨੂੰ ਵਰਤਣਾ ਨਹੀਂ ਸੀ ਆਉਂਦਾ ਪਹਿਲੇ ਵਾਲਿਆਂ ਨੂੰ, ਹੁਣ ਕਹਿੰਦੇ ਮੈਨੂੰ ਪਤਾ ਨਹੀਂ ਪਹਿਲੇ ਵਾਲਿਆਂ ਕੋਲ ਸੀਗਾ ਕਿ ਨਹੀਂ। ਉਹ ਕੈਪਸ ਇਹਨਾਂ ਨੇ ਕਲੀਅਰ ਕਰਤਾ। ਉਹ ਕਹਿੰਦੇ ਜੀ ਪਿਆ ਕਾਗਜ਼ਾਂ 'ਚ ਬਾਰਾਂ ਹਜ਼ਾਰ ਕਰੋੜ ਪਿਆ। ਉਦੋਂ ਦਾ ਭਗਵੰਤ ਮਾਨ ਜੀ ਕਹਿੰਦੇ ਸੀ ਪੁਰਾਣੀ ਸਰਕਾਰਾਂ ਨੂੰ ਵਰਤਣਾ ਨਹੀਂ ਆਇਆ, ਮੈਂ ਵਰਤੂੰਗਾ, ਤੇ ਹੁਣ ਕਹਿੰਦੇ ਆ ਮੈਨੂੰ ਸਾਡਾ ਹੱਕ ਤਾਂ ਦੇ ਦਿਓ। ਸਭ ਮੈਂ ਅਮਨ ਅਰੋੜਾ ਜੀ ਦੀ ਗੱਲ ਸੁਣ ਰਿਹਾ ਸੀਗਾ ਪਰਸੋਂ, ਉਹਨਾਂ ਦੇ ਬਿਆਨ ਬੜੇ ਭਾਵੁਕ ਹੋ ਗਏ ਸੀ ਜਦੋਂ ਮੈਂ ਕੋਈ ਗੱਲ ਕੀਤੀ ਵੀ ਆ ਦੱਸੋ ਕਿਹੜੇ ਵੀ ਆ ਤੁਸੀਂ ਵੀਹ ਹਜ਼ਾਰ ਕਰੋੜ ਦਾ ਕਿਵੇਂ ਬਣਾਇਆ, ਤੇਰਾਂ ਹਜ਼ਾਰ ਕਰੋੜ ਤੇ ਜਦੋਂ ਮੈਂ ਸਵਾਲ ਚੱਕੇ, ਉਹਨਾਂ ਨੇ ਕੋਈ ਬਿਆਨ ਦੇ ਰਹੇ ਸੀਗੇ ਵੀ ਅਸੀਂ ਮੈਨੂੰ ਕਾਗਜ਼ ਦੀ ਫਾਜ਼ਿਲ ਕਾਗਜ਼ ਸਭ ਆਂਕੜੇ ਝੂਠ ਨਹੀਂ ਬੋਲਦੇ ਸਾਹਿਬ। ਸੁਨੀਲ ਜਾਖੜ ਝੂਠ ਬੋਲ ਸਕਦਾ ਹੈ, ਭਗਵੰਤ ਮਾਨ ਜੀ ਮਜ਼ਾਕ ਕਰ ਸਕਦੇ। ਮੈਂ ਤਾਂ ਦੇਖੋ ਐਡੀ ਵੱਡੀ ਕੁਰਸੀ ਤੇ ਬੈਠੇ, ਪਹਿਲਾਂ ਹੀ ਨਾਰਾਜ਼ ਹੋਏ ਬੈਠੇ ਮੇਰੇ ਤੋਂ, ਤਾਂ ਅੱਜ ਵੀ ਨਾਮ ਕਹਿ ਰਹੇ ਸੀ ਜਾਖੜ ਨੂੰ ਕਹੋ ਵੀ ਉਹਨੂੰ ਉਹਨੂੰ ਮੈਂ ਉੱਥੇ ਵੀ ਆਉਂਗਾ, ਮੈਂ ਸਾਰੀਆਂ ਗੱਲਾਂ ਦਾ ਜਵਾਬ ਦੇਵਾਂਗਾ। ਪਰ ਇੱਕ ਇਸ ਕਰਕੇ ਮੈਂ ਆਂਕੜੇ, ਮੈਂ ਤਾਂ ਕਹਿ ਰਿਹਾ ਸੁਨੀਲ ਝੂਠ ਬੋਲਦਾ ਸਕਦਾ ਹੈ, ਉਹ ਮਜ਼ਾਕ ਕਰਦੇ ਹੈ, ਉਹਨਾਂ ਨੂੰ ਮਜ਼ਾਕ ਉਹਨਾਂ ਨੂੰ ਸਭ ਮਾਫ ਹੈ। ਦੋ ਹਜ਼ਾਰ ਤੇਈ ਚ ਕਿਉਂਕਿ ਜਿੱਦਣ ਪ੍ਰਧਾਨ ਮੰਤਰੀ ਇੱਥੇ ਆਏ ਹੈ ਉਸ ਦਿਨ ਕਿਸਾਨਾਂ ਨਾਲ ਜਦੋਂ ਗੱਲਬਾਤ ਹੋ ਰਹੀ ਸੀਗੀ ਤੇ ਕਿਸਾਨ ਨੇ ਇੱਕ ਸਾਥੀ ਨੇ ਖੜੇ ਹੋ ਕੇ ਕਿਹਾ, ਕਹਿੰਦਾ ਪ੍ਰਧਾਨ ਮੰਤਰੀ ਜੀ ਦੇਖਿਓ ਕਿਤੇ ਸਾਡੇ ਨਾਲ ਪਹਿਲਾਂ ਵਾਲੀ ਨਾ ਹੋ ਜੇ, ਦੋ ਹਜ਼ਾਰ ਤੇਈ ਵਾਲੀ ਨਾ ਹੋ ਜੇ। ਸਾਡੇ ਹੜ੍ਹ ਆਇਆ ਸੀਗਾ, ਉਦੋਂ ਸਰਕਾਰ ਨੇ, ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਸੀ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਏਕੜ ਦਾ ਮੁਆਵਜ਼ਾ ਦਿਆਂਗੇ, ਪਰ ਸਾਨੂੰ ਮਿਲਿਆ ਨਹੀਂ ਜੀ। ਤੇ ਕਹਿੰਦੇ ਐ ਭਗਵੰਤ ਮਾਨ ਜੀ, ਇਹਨੇ ਸਰਕਾਰ ਕਹਿੰਦੀ ਹੈ ਪੈਸੇ ਵਾਪਸ ਤੁਰ ਗਏ। ਤੇ ਪ੍ਰਾਈਮ ਮਿਨਿਸਟਰ ਨੇ ਉਦੋਂ ਬੋਲਿਆ ਕਿ ਸਾਰੇ ਉੱਥੇ ਬੈਠੇ ਸੀਗੇ ਸਾਹਿਬ, ਬਿੱਟੂ ਜੀ ਉੱਥੇ ਸੀਗੇ, ਇਹਨਾਂ ਨੇ ਪ੍ਰਧਾਨ ਮੰਤਰੀ ਕਹਾ ਐਸੇ ਕੈਸੇ ਪੈਸੇ ਵਾਪਸ ਥੋੜੇ ਜਾਇਆ ਕਰਤੇ हैं, ਪੈਸੇ तो इनके पास में है। ਕਹਿੰਦੇ ਸਾਨੂੰ ਤਾਂ ਆਹੀ ਪਤਾ ਲੱਗਿਆ ਪੈਸੇ ਆਏ ਨਹੀਂ ਸਾਨੂੰ।